ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ ਆਕਾਸ਼ਦੀਪ ਸਿੰਘ, ਪਿੰਡ ਚਵਿੰਡਾ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਪੰਜ ਇਕਵੰਜਾ ਚੁਹੱਤਰ ਤਿੰਨ ਬਹੱਤਰ।
ਠੀਕ ਹੈ। ਤੇ ਅੱਜ ਤਿੰਨ ਗਾਵਾਂ ਤਿੰਨੇ ਸੂਈਆਂ ਫਿਰ?
ਹਾਂਜੀ, ਤਿੰਨੇ ਸੂਈਆਂ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਆਹ ਕਾਲੇ ਰੰਗ ਵਾਲੀ ਵੈੜ ਤੋਂ ਹੀ ਕਰ ਲਈਏ।
ਹਾਂਜੀ
ਕਈ ਵਾਰ ਡਿਮਾਂਡ ਹੁੰਦੀ ਆ ਵੀ ਕਾਲੀ ਵੈੜ ਹੋਵੇ। ਹੁਣ ਜਿਹੜਾ ਵਾ ਮੌਸਮ ਵੀ ਜਿਹੜਾ ਇੰਨਾ ਗਾਵਾਂ ਦਾ ਹੀ ਆ, ਕਾਲੀ ਜਰਸੀ ਕ੍ਰੋਸ ਆ ਜਿਹੜੀ ਆ। ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਵੀਰ ਜੀ, ਆ ਬੱਚਾ ਜਿਹਾ ਨਾੜੂ ਤੇ ਇਹਨੂੰ ਅੱਜ ਬਾਰਾਂ ਕੁ ਦਿਨ ਹੋਏ, ਤੇਰਾਂ।
ਅੱਛਾ ਅੱਛਾ, ਬਾਰਾਂ ਤੇਰਾਂ ਦਿਨ ਹੋ ਗਏ ਆ।
ਹਾਂਜੀ,
ਆਹ ਬੱਚਾ ਜੇ ਇਹਦਾ ਮਗਰ ਵੱਛੀ ਆ, ਤੇ ਤਰ੍ਹਾਂ ਨਾੜੂ ਜਿਹੜਾ ਨਾਲ ਹੀ ਆ ਇਹਦਾ।
ਬੱਚੀ ਜੀ।
ਆਹ ਦੇਖ ਸਕਦੇ ਜੀ, ਬਾਰਾਂ ਕੁ ਦਿਨ ਜਿਹੜੇ ਕਹਿੰਦੇ ਵੀ ਹੋ ਗਏ ਆ ਸੂਈ ਨੂੰ। ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਇਹਦੇ ਥੱਲੇ ਤੇਰਾਂ ਕਿਲੋ ਤਿਆਰ ਆ।
ਤਿਆਰ ਤੇਰਾਂ ਲੀਟਰ।
ਹਾਂਜੀ, ਤੇ ਆਪਾਂ ਬਾਰਾਂ ਹੀ ਕਹਿ ਕੇ ਦੇਣੀ ਆ।
ਅੱਛਾ, ਤੇ ਅਜੇ ਤੇ ਦੁੱਧ ਵੱਧ ਵੀ ਜਾਊਗੀ ਹੋਰ।
ਹਾਂਜੀ ਹਾਂਜੀ, ਇਹਨੇ ਸੋਲਾਂ ਸਤਾਰਾਂ ਲੀਟਰ ਭਰ ਜਾਣਾ, ਇਹਨੇ ਸਾਂਭ ਹੋ ਗਈ ਤੇ।
ਅੱਛਾ, ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ,
ਸੂਆ ਕਿੰਨਵਾਂ ਜੀ ਇਹਦਾ?
ਇਹਦਾ ਦੂਜਾ ਸੂਆ ਵੀਰ ਜੀ।
ਦੂਸਰਾ ਸੂਆ ਜਿਹੜਾ ਇਹਦਾ। ਬਾਕੀ ਸੋਹਣੀ ਵੈੜ ਆ। ਲੈ ਜਾ ਵੀਰ ਜੀ, ਕਰੀ ਚਿਹਰਾ ਇਹਦਾ ਦੇਖ ਸਕਦੇ, ਛੋਟਾ ਜਿਹਾ ਫੇਸ ਹੈ ਇਹਦਾ। ਇਹ ਆ ਵੀ ਗਰਮੀਆਂ 'ਚ ਘਰ ਚੋਣ ਨੂੰ ਚੰਗੀ ਆ। ਉਧਰ ਨੂੰ ਕਰਿਓ, ਤੁਹਾਡਾ ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ ਲੱਗ ਗਏ। ਕਰੀਏ ਫਿਰ ਤੇਰੇ ਥਣ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਇਹਦਾ ਪੰਤਾਲੀ ਰੱਖ ਲਈਏ।
ਕਰ ਦਈਏ ਕੋਈ ਛੋਟ ਛਾਟ?
ਚਲੋ ਕਰਾ ਲਓ ਜੋ ਤੁਸੀਂ ਕਰਾਉਣਾ।
ਕਰ ਦੋ ਆਪ ਹੀ।
ਤਿੰਨ ਛੱਡ ਦਈਏ।
ਪੰਜ ਹੀ ਛੱਡ ਦਈਏ, ਪੂਰੇ ਚਾਲੀ ਹਜ਼ਾਰ ਦੀ ਦੇ ਦਈਏ।
ਚਲੋ ਪੰਜ ਛੱਡ, ਚਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਬਾਕੀ ਚਲੋ ਛੋਟ ਛਾਟ ਵਿੱਚੋਂ ਕਰ ਦੋਗੇ।
ਹਾਂਜੀ, ਕੋਈ ਨਹੀਂ ਛੋਟ ਹੋਊ, ਫੋਨ ਲਾਵੇ ਕੋਈ ਵੀਰ ਭਰਾ, ਕੋਈ ਨਹੀਂ ਛੋਟ ਕਰਾਂਗੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ ਗਈ ਆ।
ਹਾਂਜੀ, ਆ ਵੀ ਵੀਰ ਜੀ ਸੂਈ ਜੇ, ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਤਿਆਰ ਆ।
ਅੱਛਾ ਜੀ, ਤਿਆਰ ਗਿਆਰਾਂ ਲੀਟਰ।
ਹਾਂਜੀ, ਤੇ ਆਪਾਂ ਦਸ ਹੀ ਦੇਣੀ ਆ।
ਅੱਛਾ, ਦਸ ਲੀਟਰ ਜਿਹੜਾ ਘਰੋਂ ਚਵਾ ਕੇ ਦਓਗੇ।
ਹਾਂਜੀ, ਚਵਾ ਕੇ ਦੇਵਾਂਗੇ ਦੋ ਟਾਈਮ।
ਤੇ ਇਹਦਾ ਬੱਚਾ?
ਇਹਦਾ ਆ ਬੱਚਾ ਜੀ,
ਇਹਦਾ ਬੱਚਾ ਹੈ
ਕੋਈ ਆਪਣੀ ਸਮਝ ਨਾਲ ਲਾ ਲੇ, ਮਹੀਨੇ ਦਾ ਲਾ ਲੇ, ਕਿੰਨੇ ਦਾ ਲਾ ਲੇ।
ਆ ਤੁਹਾਡੇ ਸਾਹਮਣੇ ਹੀ ਆ। ਇਹ ਆ ਵੀ ਉਹਦੇ ਨਾਲ ਵੱਡਾ ਆ ਬੱਚਾ ਇਹ।
ਹਾਂਜੀ,
ਤੇ ਤੋਰ ਦੋ ਫਿਰ ਇਹਨੂੰ ਵੀ।
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਹੁਣ। ਬਾਕੀ ਇਹ ਵੀ ਗਾਵਾਂ ਹੈਗੀਆਂ ਸਾਰੀਆਂ ਹੀ ਕ੍ਰੋਸ 'ਚ ਆ।
ਇੱਧਰ ਜੀ, ਠੰਡੀ ਵੱਛੀ।
ਠੀਕ ਹੈ ਜੀ। ਤੇ ਇੱਕ ਵਾਰੀ ਆ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਇਹਦੇ ਵੀ ਥਣ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਤੇ ਇਹਦਾ ਵੀ ਜੀ ਫਿਰ ਮੁੱਲ ਆਪਾਂ ਕੀ ਰੱਖਣਾ ਜੀ?
ਇਹਦਾ ਪੈਂਤੀ ਕਰ ਲਈਏ।
ਕਰ ਦਈਏ ਛੋਟ ਛਾਟ?
ਚਲੋ ਕਰਾ ਲਓ ਤੁਸੀਂ,
ਕਿੰਨੀ ਕਰ ਦੋਗੇ?
ਵੇਖ ਲਓ, ਕਰਾ ਲਓ ਕਿੰਨੀ ਕਰਾਉਣੀ ਤੁਸੀਂ।
ਆਪ ਹੀ ਕਰ ਦੋ।
ਪੰਜ ਡਾ ਦਈਏ।
ਤੀਹ ਹਜ਼ਾਰ ਦੀ?
ਹਾਂਜੀ, ਚਲੋ ਅਠਾਈ ਹਜ਼ਾਰ ਦੀ ਦੇ ਦਾਂਗੇ।
ਤੀਹ ਚੋਂ ਵੀ ਦੋ ਛੱਡ ਦਈਏ, ਅਠਾਈ ਹਜ਼ਾਰ ਦੀ ਦੇ ਦਈਏ। ਬਾਕੀ ਚਲੋ ਮੌਕੇ ਤੇ ਥੋੜ੍ਹਾ ਬਹੁਤਾ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ ਹਨਾ।
ਮੌਕੇ ਤੇ ਫੋਨ ਲਾਵੇ ਕੋਈ ਵੀਰ ਭਰਾ, ਕਰਾਂਗੇ ਮਾਨਤਾਨ। ਹਾਂਜੀ
ਠੀਕ ਹੈ ਜੀ। ਤੇ ਹੁਣ ਇੱਕ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਵੀ ਕਾਫੀ ਪਿਆਰੀ ਜੀ ਵੈੜ ਹੈ, ਸਾਰੀਆਂ ਗਰਮੀਆਂ 'ਚ ਚੋਣ ਵਾਲੀਆਂ ਵਾ, ਗਰਮੀਆਂ ਵਾਲੀਆਂ ਹੀ ਆ। ਤੇ ਉਤਰ ਇਹ ਵੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ। ਦੱਸੀਏ ਵੀਰ ਜੀ ਇਹਦੇ ਬਾਰੇ?
ਵੀਰ ਜੀ, ਡੇਢ ਮਹੀਨਾ ਹੋਇਆ ਸੂਈ ਨੂੰ ਤੇ ਮੇਰੇ ਘਰੇ ਆਣ ਕੇ ਵੱਛੀ ਮੇਰੇ ਕੋਲ ਮਰੀ ਆ।
ਅੱਛਾ
ਉਹ ਸਾਂਭੀ ਸੁੰਭੀ ਨਹੀਂ ਕਿਸੇ ਨੇ ਵੱਛੀ ਤੇ ਉਹ ਮਰ ਗਈ।
ਅੱਛਾ
ਵੀਡੀਓ ਆਪਣੇ ਕੋਲ ਹੈਗੀ ਆ।
ਅੱਛਾ, ਤੁਹਾਡੇ ਘਰੇ ਬੱਚਾ ਮਰਿਆ ਹੋਵੇ ਤਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਦੁੱਧ ਕਿੰਨਾ ਉਤਰਾ ਇਹਦਾ?
ਦੁੱਧ ਇਸ ਵੇਲੇ ਵੀਰ ਜੀ ਬਾਰਾਂ ਸੀ ਤੇ ਜਵਾਕ ਕਰਨ ਕਰਕੇ ਦੁੱਧ ਕਢਾ ਗਈ ਜੀ। ਹੁਣ ਇਸ ਟਾਈਮ ਤੇ ਇਸ ਵੇਲੇ ਨੌ ਕਿਲੋ ਤਿਆਰ ਆ ਠੰਡਾ, ਪੱਕਾ ਨੌ ਕਿਲੋ।
ਕਿੰਨਾ ਹੁਣ ਪੱਕਾ ਦੁੱਧ ਜਿਹੜਾ ਹੈਗਾ? ਤੋਰ ਦੋ ਫਿਰ ਇਹਨਾਂ ਨੂੰ। ਨੌ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਚਲੋ ਥੱਲੇ ਹੁਣ ਸਫਾਈ ਜਿਹਾ।
ਵੀਰ ਜੀ ਗੁਲਾਬੀ ਥਣ ਲੱਗਾ ਇਹਨੂੰ।
ਤੇ ਆਹ ਦੇਖ ਸਕਦੇ ਗੁਲਾਬੀ ਰੰਗ ਦਾ ਥਣ ਆ ਤੇ ਕਾਫੀ ਪਿਆਰਾ ਵਾ ਜਿਹੜਾ। ਇਹ ਆ ਵੀ ਚਲੋ ਹੁਣ ਬੱਚਾ ਨਹੀਂ ਹੈਗਾ, ਪਰ ਇਹ ਆ ਵੀ ਚਲੋ ਵੈਟ ਸੋਹਣੀ ਹੈ। ਥੱਲੇ ਵੀ ਹਵਾਨਾ ਵੀ ਦੇਖ ਸਕਦੇ। ਬਾਕੀ ਇਹ ਆ ਵੀ ਹੈਗੀ ਆ ਵੀ ਗਰਮੀਆਂ 'ਚ ਚੋਣ ਵਾਲੀ ਹੈਗੀ, ਕਰੋਸ 'ਚ ਉਤਰ ਹੈ, ਠੰਡੀਆਂ ਧੀਰੀਆਂ ਸਾਰੀਆਂ।
ਹਾਂਜੀ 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 ਵੀਰ ਜੀ, ਠੰਡੀਆਂ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਤੁਹਾਨੂੰ ਪਤਾ ਬੱਚਿਆਂ ਦਾ ਤੇ ਇਹਦਾ ਵੀ ਮੁੱਲ ਹੋਰ ਹੋਣਾ ਸੀ, ਹੁਣ ਬੱਚੇ ਤੋਂ ਬਿਨਾਂ ਕਰਨਾ ਜੀ।
ਹਾਂਜੀ, ਕਿੰਨਾ ਕਰ ਦੇਣਾ ਇਹਦਾ ਮੁੱਲ?
ਹੁਣ ਬੱਤੀ ਕਰ ਲਈਏ ਇਹਦਾ,
ਕਰ ਦਈਏ ਥੋੜੀ ਬਹੁਤੀ ਛੋਟ ਹੋਰ।
ਦੋ ਡਾ ਦਈਏ।
ਦੋ ਨਾ ਡਾਓ,
ਹਾਂਜੀ,
ਪੰਜ ਹੀ ਡਾ ਦਿਓ ਪੂਰਾ ਇਹਦਾ ਵੀ।
ਇਹਦਾ ਪੰਜ ਦਾ ਦੀ ਸਤਾਈ ਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ, ਸਤਾਈ ਹਜ਼ਾਰ ਦੀ ਜਿਹੜੀ ਇਹ ਦੇ ਦੋਗੇ। ਬਾਕੀ ਚਲੋ ਫਿਰ ਵੀ ਕੋਈ ਫੋਨ ਲਾਊਗਾ ਤੇ ਥੋੜੀ ਬਹੁਤੀ ਛੋਟ ਛਾਟ ਤੇ ਮੌਕੇ ਤੇ ਹੋ ਹੀ ਜਾਣੀ ਹੁੰਦੀ।
ਹਾਂਜੀ, ਫੋਨ ਲਾਵੇ ਕੋਈ ਨਹੀਂ ਵੀਰ ਜੀ, ਮਾਨਤਾਨ ਹੋਊਗਾ। ਹਾਂਜੀ, ਛੋੜ ਹੋ ਜੀ ਮੌਕੇ ਤੇ ਫੋਨ ਲਾਵੇ ਕੋਈ ਵੀਰ ਭਰਾ, ਛੋੜ ਹੋ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਚਲੋ ਇਹ ਆ ਵੀ ਸਾਰੀਆਂ ਸੂਈਆਂ ਵਾ,
ਹਾਂਜੀ, ਸੂਈਆਂ ਸਵਾਈਆਂ, ਇੱਥੇ ਕੋਈ ਮੇਰਾ ਵੀਰ ਭਰਾ ਆਵੇ ਆਪਣੀ ਦੋ ਟਾਈਮ ਚੋ ਕੇ ਖੜੇ।
ਤਸੱਲੀ ਕਰਕੇ ਹਨਾ, ਤੇ ਵੇਚ ਚਾਖ ਕੇ ਖੜੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਵੇਚ ਚਾਖ ਕੇ ਖੜੇ ਜੀ। ਸਾਰੀਆਂ ਸੂਈਆਂ ਸਵਾਈਆਂ।